B J P ਪ੍ਰਧਾਨ Sunil Jakhar ਦੇ ਅਸਤੀਫੇ ਦੀ ਗੱਲ ਜਿਹੜੀ ਕਿ ਸਾਹਮਣੇ ਆ ਰਹੀ ਸੀ ਕਿ Sunil Jakhar ਨੇ B J P ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਪਰ ਹੁਣੇ-ਹੁਣੇ ਹੀ B J P ਨੇ ਇਹ ਗੱਲ ਨੂੰ ਸਪਸ਼ਟੀਕਰਨ ਦਿੱਤਾ ਹੈ ਕਿ Sunil Jakhar ਵੱਲੋਂ ਕੋਈ ਵੀ ਅਸਤੀਫਾ ਜਾਂ ਨਾਰਾਜ਼ਗੀ ਨਹੀਂ ਹੈ, ਕੋਈ ਵੀ ਅਸਤੀਫਾ ਜਿਹੜਾ ਨਹੀਂ ਦਿੱਤਾ ਗਿਆ ਹੈ। ਅਸਤੀਫੇ ਵਾਲੀ ਗੱਲ ਤੇ ਜਿਹੜਾ ਕਿ ਰੋਕ ਉਹਨਾਂ ਨੇ ਇੱਕ ਲੋਕਾਂ ਦੇ ਅੱਗੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਕਿ Sunil Jakhar ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਅਸਤੀਫਾ ਨਹੀਂ ਦਿੱਤਾ ਗਿਆ ਹੈ, ਇੱਕ ਸਿਰਫ ਅਫਵਾਹ ਫੈਲਾਈ ਗਈ ਹੈ। ਦੱਸ ਦਈਏ ਕਿ ਪੰਜਾਬ ਭਾਜਪਾ ਪ੍ਰਧਾਨ Sunil Jakhar ਵੱਲੋਂ ਅਸਤੀਫਾ ਦਿੱਤੇ ਜਾਣ ਦੀ ਖਬਰ ਨਾਲ ਪੰਜਾਬ ਦੀ ਸਿਆਸਤ ਵਿੱਚ ਹਲਚਲ ਮਚ ਗਈ ਹੈ। ਦੱਸ ਦਈਏ ਕਿ ਕੁਝ ਮੀਡੀਆ ਰਿਪੋਰਟਾਂ ਅਨੁਸਾਰ ਇਹ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਸੂਤਰਾਂ ਮੁਤਾਬਿਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ Sunil Jakhar ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਹੈ। ਹਾਲਾਂਕਿ ਹਜੇ ਤੱਕ ਆਪਣੇ ਅਸਤੀਫੇ ਸੰਬੰਧੀ Sunil Jakhar ਦੀ ਕੋਈ ਵੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਭਾਜਪਾ ਵੱਲੋਂ ਪੰਚਾਇਤੀ ਚੋਣਾਂ ਲਈ ਰਣਨੀਤੀ ਬਣਾਈ ਲਈ ਮੀਟਿੰਗ ਕੀਤੀ ਗਈ ਸੀ, ਪਰ ਜਾਖੜ ਇਸ ਵਿੱਚੋਂ ਗੈਰ ਹਾਜ਼ਰ ਚੱਲ ਰਹੇ ਸਨ। ਦੱਸ ਦਈਏ ਕਿ Sunil Jakhar ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਸਨ ਤੇ ਉਹਨਾਂ ਨੂੰ ਭਾਜਪਾ ਨੇ ਪੰਜਾਬ ਪ੍ਰਧਾਨ ਬਣਾ ਦਿੱਤਾ ਸੀ। ਪੰਜਾਬ ਭਾਜਪਾ ਦੇ ਜਨਰਲ ਸਕੱਤਰ ਅਨਿਲ ਸਰੀਨ ਨੇ Sunil Jakhar ਵੱਲੋਂ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਦੀਆਂ ਖਬਰਾਂ ਨੂੰ ਬੇਬੁਨਿਆਦ ਤੇ ਝੂਠਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਸ਼੍ਰੀ ਜਾਖੜ ਭਾਜਪਾ ਦੀ ਸੂਬਾ ਇਕਾਈ ਦੇ ਪ੍ਰਧਾਨ ਹਨ ਅਤੇ ਪ੍ਰਧਾਨ ਵਜੋਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਨ। ਇੱਕ ਵਿਰੋਧੀ ਪਾਰਟੀਆਂ ਵੱਲੋਂ ਫੈਲਾਈਆਂ ਜਾ ਰਹੀਆਂ ਸਰਾਸਰ ਝੂਠੀਆਂ ਪ੍ਰਚਾਰਾਂ ਨੇ। ਦੱਸ ਦਈਏ ਕਿ Sunil Jakhar ਕਾਂਗਰਸ ਦੀ ਪਾਰਟੀ ਛੱਡ ਕੇ ਜਿਹੜੀ ਕਿ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਤੇ ਭਾਜਪਾ ਨੇ ਉਹਨਾਂ ਨੂੰ ਪੰਜਾਬ ਪ੍ਰਧਾਨ ਬਣਾ ਦਿੱਤਾ ਸੀ ਤੇ ਹੁਣ ਜਿਹੜਾ ਕਿ ਸੂਤਰਾਂ ਮੁਤਾਬਿਕ Sunil Jakhar ਦੀਆਂ ਅਸਤੀਫੇ ਦੀਆਂ ਗੱਲਾਂ ਜਿਹੜੀਆਂ ਉੱਡ ਰਹੀਆਂ ਨੇ ਕਿ Sunil Jakhar ਨੇ ਜਿਹੜੀ ਕਿ ਆਪਣੇ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਭਾਜਪਾ ਪਾਰਟੀ ਨੂੰ। ਤੇ ਪਰ ਇਹ ਜਿਹੜੀਆਂ ਭਾਜਪਾ ਦੇ ਮੈਂਬਰਾਂ ਨੇ ਜਿਹੜੀ ਇਹ ਗੱਲ ਸਪਸ਼ਟੀਕਰਨ ਦਿੱਤਾ ਇਸ ਚੀਜ਼ ਦਾ ਕਿ Sunil Jakhar ਨੇ ਕਿਸੇ ਪ੍ਰਕਾਰ ਦਾ ਵੀ ਆਪਣਾ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ। ਤੇ ਪਿੱਛੇ ਹੀ ਗੱਲਾਂ ਉੱਡ ਰਹੀਆਂ ਸੀ ਕਿ Sunil Jakhar ਪਾਰਟੀ ਤੋਂ ਜਿਹੜਾ ਕਿ ਨਾਰਾਜ਼ ਚੱਲ ਰਹੇ ਨੇ ਤੇ B J P ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਨਾ ਤਾਂ Sunil Jakhar ਪਾਰਟੀ ਤੋਂ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਜਤਾ ਰਹੇ ਨੇ, ਨਾ ਹੀ ਉਹ ਪਾਰਟੀ ਤੋਂ ਨਾਰਾਜ਼ ਨੇ ਤੇ ਨਾ ਹੀ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਹਾਲਾਂਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਮੀਟਿੰਗ ਚੱਲ ਰਹੀ ਸੀ ਜਿਸ ਦੇ ਵਿੱਚੋਂ ਵੀ Sunil Jakhar ਨੂੰ ਗਾਇਬ ਪਾਇਆ ਗਿਆ। ਉੱਥੇ Sunil Jakhar ਉਸ ਟਾਈਮ ਸਮੇਂ ਮੌਜੂਦ ਨਹੀਂ ਸਨ, ਪਰ ਹੁਣ B J P ਵੱਲੋਂ ਇਹ ਕਲੈਰਿਟੀ ਕੀਤੀ ਗਈ ਹੈ, ਦਿੱਤੀ ਗਈ ਹੈ ਕਿ Sunil Jakhar ਵੱਲੋਂ ਅਸਤੀਫਾ ਆਪਣੇ ਅਹੁਦੇ ਤੋਂ ਨਹੀਂ ਦਿੱਤਾ ਗਿਆ, ਉਹ ਆਪਣੇ ਅਹੁਦੇ ਤੇ ਬਰਕਰਾਰ ਆਪਣੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਨਿਭਾ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ Sunil Jakhar ਆਪਣੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਨਿਭਾਉਂਦੇ ਰਹਿਣਗੇ। B J P ਪਾਰਟੀ ਵੱਲੋਂ ਇਹ ਚੀਜ਼ ਨੂੰ ਸਪਸ਼ਟੀਕਰਨ ਦੇ ਦਿੱਤਾ ਗਿਆ ਹੈ ਕਿ Sunil Jakhar ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ। ਅਸਤੀਫੇ ਦੀਆਂ ਗੱਲਾਂ ਸਿਰਫ ਇੱਕ ਅਫਵਾਹਾਂ ਨੇ ਤੇ ਉਹਨਾਂ ਨੇ ਦੂਸਰੀਆਂ ਪਾਰਟੀਆਂ ਦੇ ਉੱਤੇ ਇਲਜ਼ਾਮ ਵੀ ਲਗਾਏ ਨੇ ਕਿ ਇਹ ਵਿਰੋਧੀ ਪਾਰਟੀ ਵੱਲੋਂ ਜਿਹੜੀਆਂ ਕਿ ਅਫਵਾਹਾਂ ਝੂਠੀਆਂ, ਸਰਾਸਰ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media. ਹੁਣ ਦਿਓ ਇਜਾਜ਼ਤ, ਧੰਨਵਾਦ।